ਹਾਂਜੀ ਸਰ, ਇੱਕ ਮਿੰਟ ਸਰ, ਕੀ ਅਪਡੇਟ ਹੈ ਜਿਹੜੀ ਲੁੱਟ ਹੋਈ?
ਅੱਜ ਅੱਜ ਸਵੇਰੇ ਮਹਿੰਦਰਾ ਕਲੋਨੀ ਦੇ ਇੱਕ ਜਿਹੜੇ ਫਰੂਟ ਵੈਂਡਰ ਸੀ, ਆੜ੍ਹਤੀਏ ਸੀ, ਉਹ ਆਪਣੇ ਕੰਮਕਾਰ ਲਈ ਘਰੋਂ ਬਾਹਰ ਗਏ ਸੀ, ਜਾ ਰਹੇ ਸੀ, ਤਾਂ ਉਹਨਾਂ ਨੂੰ ਚਾਰ ਬੰਦਿਆਂ ਨੇ ਉਹਨਾਂ ਨੂੰ ਆਪਣੇ ਉੱਥੋਂ ਰੋਕ ਕੇ ਵਾਪਸ ਘਰੇ ਲਿਜਾ ਕੇ ਉਹਨਾਂ ਦੇ ਘਰੋਂ ਉਹਨਾਂ ਦੇ ਦੱਸਣ ਮੁਤਾਬਕ ਕਾਫੀ ਨਕਦੀ ਅਤੇ ਉਹਨਾਂ ਦਾ ਜਿਹੜਾ ਘਰੇਲੂ ਸੋਨਾ ਸੀਗਾ ਉਹ ਖੋਹਣ ਦੀ ਜਿਹੜੀ ਸਮਾਚਾਰ ਮਿਲਿਆ, ਜਿਹਦਾ ਅਸੀਂ ਕੇਸ ਦਰਜ ਕਰ ਲਿਆ। ਉਹ ਸੀ ਸੀ ਟੀ ਵੀ ਫੁਟੇਜ ਤੋਂ ਜਾਂ ਹੋਰ ਸਾਰੀਆਂ ਜਿਹੜੀਆਂ ਲੀਡਸ ਆ, ਉਹਨਾਂ ਤੋਂ ਅਸੀਂ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੋਪਫੁਲੀ ਅਸੀਂ ਜਲਦੀ ਇਸ ਨੂੰ ਸਿੱਟੇ 'ਤੇ ਪਹੁੰਚ ਕੇ ਟਰੇਸ ਕਰਕੇ ਇਸ ਕ੍ਰਾਈਮ ਨੂੰ ਜਿਹੜਾ ਜਿਨ੍ਹਾਂ ਨੇ ਕ੍ਰਾਈਮ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਸੀਖਾਂ ਥੱਲੇ ਕਰਾਂਗੇ।
ਸਰ, ਉਹਨਾਂ ਦੇ ਇੱਕ ਲਾਇਸੈਂਸੀ ਰਿਵਾਲਵਰ ਵੀ ਕਿਹਾ ਜਾ ਰਿਹਾ ਵੀ ਉਹ ਵੀ ਨਾਲ ਲੈ ਗਏ, ਇੱਕ ਘਰ ਦੀ ਐਕਟਿਵਾ ਵਾਹਨ ਸੀਗਾ ਉਹਨਾਂ ਦਾ, ਉਹ ਵੀ ਨਾਲ ਲੈ ਗਏ ਨੇ। ਕੀ ਲੱਗਦਾ ਹੈ ਕਿ ਇਹ- ਇਸ ਦੇ ਪਿੱਛੇ ਕਿਸ ਦੀ ਸਾਜ਼ਿਸ਼ ਹੋ ਸਕਦੀ ਹੈ?
ਉਹਨਾਂ ਨੇ ਸਾਰਾ ਦੱਸਿਆ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਹੋਵੇਗਾ ਇਨਵੈਸਟੀਗੇਸ਼ਨ ਦੇ ਰਿਜ਼ਲਟ ਤੇ ਅਸੀਂ we will trace it, ਕੋਈ ਇਸ਼ੂ ਨਹੀਂ ਹੈਗਾ।
ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਹੀ ਜਿਹੜੇ ਲੁਟੇਰੇ ਉਹ ਘਰ ਦੀ ਬਾਉਂਡਰੀ ਵੱਲ ਲੰਘ ਚੁੱਕੇ ਸੀ ਔਰ ਵੇਟ ਕਰ ਰਹੇ ਸੀ ਕਿ ਕਦੋਂ ਘਰ ਦਾ ਅੰਦਰਲਾ ਦਰਵਾਜ਼ਾ ਖੁੱਲ੍ਹੇ। ਲੱਗਦਾ ਕਿ ਕੋਈ ਬੰਦਾ ਭੇਤੀ ਹੋ ਸਕਦਾ।
ਦੇ ਦੇਖ ਰਹੇ ਹਾਂ, ਕੁਝ ਵੀ ਹੋ ਸਕਦਾ ਸੀ। ਸਾਰੇ ਐਂਗਲਸ ਨੂੰ ਓਪਨ ਮਾਈਂਡ ਨਾਲ ਅਸੀਂ ਕੰਸੀਡਰ ਕਰਕੇ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਹੋਵੇਗਾ ਇਹਨੂੰ ਅਸੀਂ ਤੁਹਾਨੂੰ ਇਹਦੇ ਇਨਪੁਟ ਦੇ
Thank you, thank you, thank you.
Thank you very much, sir.